ਜਿਸ ਅੰਡਰ DSP D supervision 'ਚ ਹੈ। ਇਹਨਾਂ ਨੂੰ ਇੱਕ ਬੜਾ ਸਫਲਤਾ ਮਿਲਿਆ ਹੈ। ਇੱਕ ਹਫਤੇ 'ਚ ਇਹਨਾਂ ਦਾ ਚੱਲ ਚੱਲ ਰਿਹਾ ਸੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਜੀ। FIR number 312 register ਹੋਇਆ ਸੀ ਥਾਣਾ ਘਰਿੰਡਾ 'ਚ 8/10/25 ਨੂੰ। ਉਹਦੇ 'ਚ ਰਿਕਵਰੀ ਹੋਇਆ ਸੀ ਤਿੰਨ ਪਿਸਟਲ, ਚਾਰ ਮੈਗਜ਼ੀਨ, 8 ਮੋਟਰਸਾਈਕਲ ਤੇ 10 ਲਾਈਵ ਕਾਰਟ੍ਰਿਜਸ ਰਿਕਵਰੀ ਹੋਇਆ ਸੀ ਜੀ। ਦੋ ਬੰਦੇ ਪ੍ਰਭਜੀਤ ਸਿੰਘ ਤੇ ਜਸ਼ਨਦੀਪ ਸਿੰਘ, ਦੋਨੋਂ ਦੌਕੇ ਪਿੰਡ ਦੇ ਰਹਿਣ ਵਾਲੇ ਘਰਿੰਡਾ ਦੇ, ਤੇ ਇਹਨਾਂ ਤੋਂ ਇਹ ਰਿਕਵਰੀ ਹੋਇਆ ਸੀ। ਦੋਨੋਂ ਦਾ ਜੁਵੈਨਾਈਲ ਤੇ ਦੋਨੋਂ ਉਮਰ 17 ਸਾਲ ਦੀ ਹੈ। ਇਸ ਤੋਂ ਇਲਾਵਾ ਇਸ ਤੋਂ ਫਰਦਰ ਇਨਵੈਸਟੀਗੇਸ਼ਨ ਕਰਤੇ ਹੋਏ ਰਿਕਵਰੀ 12 ਤਾਰੀਖ ਨੂੰ ਹੋਇਆ ਹੈ 6 pistol, 51 live cartridges, 20 live cartridges 9 mm ਦੀ ਤੇ 11 ਮੈਗਜ਼ੀਨਸ। ਇਹ ਹੋਇਆ ਹੈ ਇੱਕ ਔਰ ਤਰਸਿੱਕਾ ਪਿੰਡ ਦਾ ਰਹਿਣ ਵਾਲਾ ਅਮਰਵੀਰ ਸਿੰਘ ਅਲੀਆਸ ਅਮਰ, ਇਹਨਾਂ ਦਾ ਘਰ ਤੋਂ ਹੋਇਆ ਸੀ। ਇਹ ਅਮਰਵੀਰ ਰਹਿੰਦਾ ਹੁੰਦਾ ਸੀ ਕੈਨੇਡਾ 'ਚ। ਇਹ ਹੁਣੇ ਵਾਪਸ ਆਇਆ ਕੈਨੇਡਾ ਤੋਂ ਇੱਕ ਮਹੀਨੇ ਪਹਿਲੇ ਤੇ ਉੱਥੇ ਲੇਬਰ ਦਾ ਕੰਮ ਕਰਦਾ ਹੁੰਦਾ ਸੀ। ਇਹ ਤਿੰਨੋਂ ਯੁਵਾ ਜੋ ਆਪਾਂ ਅਰੈਸਟ ਕੀਤੇ ਹੈ, ਤਿੰਨੋਂ ਹੈ ਜਿਹਦੇ ਉੱਤੇ ਪਹਿਲੇ ਕੋਈ ਪਰਚਾ ਨਹੀਂ ਹੈ, ਸਾਰੇ ਤਿੰਨੋਂ ਨਵੇਂ ਹੈ ਤੇ ਫਰਦਰ ਇਨਵੈਸਟੀਗੇਸ਼ਨ ਔਨ ਹੈ। ਤਾਂ ਇਹਨਾਂ ਦਾ ਫੋਰਨ ਹੈਂਡਲਰ ਇੱਕ ਸੀਗਾ ਜੋ ਪਾਕਿਸਤਾਨ 'ਚ ਬੈਠੇ ਹੈ, ਜੋ ਇਹਨਾਂ ਨੂੰ ਇਹ ਪਿਸਟਲਸ ਵੇਚਦੇ ਹੁੰਦੇ ਸੀ, ਤੇ ਉਹਨਾਂ ਦੇ ਉੱਤੇ ਵੀ ਇਨਵੈਸਟੀਗੇਸ਼ਨ is on ਕਿ ਇਹਨਾਂ ਦਾ ਲੋਕਲ ਕੰਟੈਕਟਸ ਕੌਣ ਕੌਣ ਕੇ ਤੇ ਇਹਨਾਂ ਨੇ ਪਹਿਲੇ ਕਿਹੜੇ ਕਿਹੜੇ ਪਾਰਸਲਸ ਭੇਜੇ, ਕਿਹਨੂੰ ਭੇਜੇ ਜੀ। ਹੁਣ ਤੱਕ 9 ਪਿਸਟਲਸ ਰਿਕਵਰੀ ਹੋਇਆ ਹੈ, ਆਗੇ ਵੀ ਚੱਲ ਹੀ ਰਿਹਾ ਹੈ। ਤਾਂ ਇਹਨਾਂ ਦਾ ਜੋ ਮੈਗਜ਼ੀਨਸ ਫੜਿਆ ਗਿਆ, ਜੋ ਕਾਰਟ੍ਰਿਜਸ ਫੜਿਆ ਗਿਆ, ਦੋਨੋਂ 'ਚ ਇਹਨਾਂ ਦੇ ਕੋਲ ਔਰ ਹੁਣ ਤੱਕ ਪਿਸਟਲਸ ਨਹੀਂ ਮਿਲਿਆ, ਪਰ ਇਨਵੈਸਟੀਗੇਸ਼ਨ ਔਨ ਹੈ ਕਿ ਇਹ ਇੰਨਾ ਵੱਡੇ ਲੈਵਲ ਤੇ ਕਿਉਂ ਲਿਆ ਰਹੇ ਸੀ ਕਾਰਟ੍ਰਿਜਸ। ਨਵੇਂ ਹੈ ਜੀ, ਜਿੰਨਾ ਤੁਹਾਨੂੰ ਪਹਿਲੇ ਕਿਹਾ ਸੀ, ਜਿਹੜਾ ਪਹਿਲਾ ਜੋ ਦੌਕੇ ਪਿੰਡ ਵਾਲੇ ਦੋਨੋਂ ਮੁੰਡੇ 17 ਸਾਲ ਦੇ ਹੀ ਹੈ, ਪ੍ਰਭਜੀਤ, ਜਸ਼ਨਦੀਪ। ਦੂਜਾ ਜੋ ਅਮਰਵੀਰ ਹੈ, ਹੁਣੇ ਆਇਆ ਸੀ ਕੈਨੇਡਾ ਤੋਂ, ਇੱਕ ਹਫਤੇ ਇੱਕ ਮਹੀਨੇ ਹੋਇਆ ਸੀ। ਇਹਨਾਂ ਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ।
ਸਰ, ਇਹਨਾਂ
ਤੋ ਇਹਨਾਂ ਦੇ ਐਕਚੁਅਲ ਜੋ ਭੇਜ ਰਹੇ ਸੀ, ਇਹ ਬਾਹਰ ਹੀ ਬੈਠੇ ਹੈ, ਇਹ ਪਾਂਡੀ ਹੈ। ਇਨਵੈਸਟੀਗੇਸ਼ਨ ਔਨ। ਕੈਨੇਡਾ 'ਚ ਹੁਣ ਤੱਕ ਕੋਈ ਸਾਹਮਣੇ ਨਹੀਂ ਆਇਆ। ਤਫਤੀਸ਼ ਔਨ ਹੈ ਕਿ ਇਹ ਕੈਨੇਡਾ 'ਚ ਕੀ ਕਰਦਾ ਹੁੰਦਾ ਸੀ, ਕਿ ਇਹ ਵਾਪਸ ਕਿਉਂ ਆਇਆ, ਡਿਪੋਰਟ ਹੋਇਆ ਸੀ ਕਿ ਨਹੀਂ, ਸਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ
ਸਰ, ਕੱਲਾ ਕੱਲਾ ਹੀ ਕੈਨੇਡਾ ਗਿਆ ਸੀ? ਜਿਹੜੇ ਜਿਹੜੇ ਦੋ ਜੁਵੈਨਾਈਲ ਫੜੇ, ਉਹ ਵੀ ਕੈਨੇਡਾ ਹੋ ਗਿਆ?
ਨਹੀਂ ਜੀ, ਇਕੱਲਾ ਅਮਰਵੀਰ ਇਕੱਲਾ ਕੈਨੇਡਾ 'ਚ, ਬਾਕੀ ਦੋਨੋਂ ਇੱਥੇ ਹੀ ਹੈ ਜੀ।
ਸਰ, ਇਹਦੇ ਘਰ ਦਾ ਪਤਾ ਸੀ ਕਿ ਆਇਆ ਕੈਨੇਡਾ ਤੋਂ? ਇਹਦੇ ਘਰ ਵਾਲਿਆਂ ਨੂੰ ਸਰ ਪਤਾ ਸੀ ਕਿ ਮੈਂ ਕੈਨੇਡਾ ਤੋਂ ਆਇਆ ਹੈ?
ਹਾਂਜੀ, ਉਹ ਤਾਂ ਇਨਵੈਸਟੀਗੇਸ਼ਨ is on ਕਿ ਉਹ ਕਿਉਂ ਆਇਆ ਹੈ ਪਹਿਲੇ।
ਸਰ, ਇਹ ਤਿੰਨੇ ਆਪਸ 'ਚ ਇਹਨਾਂ ਦਾ ਕੀ ਸੰਬੰਧ ਸੀ, ਯਾਰੀ ਦੋਸਤੀ ਸੀ ਜਾਂ ਕਿਸ ਤਰ੍ਹਾਂ ਮਿਲੇ ਸੀ?
ਪ੍ਰਭਜੀਤ, ਜਸ਼ਨ ਦੋਨੋਂ ਦੌਕੇ ਪਿੰਡ ਦੇ ਰਹਿਣ ਵਾਲੇ ਹੀ ਹੈ। ਇਹ ਜਿਹੜਾ ਅਮਰਵੀਰ ਹੈ, ਇਹਨਾਂ ਨੂੰ ਕਨੈਕਟ ਕੀਤੇ ਸੀ ਜੋ ਫੋਰਨ ਹੈਂਡਲਰ।
ਕੀ ਮਕਸਦ ਕੀ ਸੀ ਸਰ ਇਹਨਾਂ ਦਾ ਇਹਨਾਂ ਹਥਿਆਰ ਜਮ੍ਹਾਂ ਕਰਨ ਦਾ?
ਇਹ ਫਿਲਹਾਲ ਪਾਂਡੀ ਜੀ, ਉਹ ਵੀ ਇਨਵੈਸਟੀਗੇਸ਼ਨ is on ਕਿ ਇਹ ਕਿਹਨੂੰ ਦੇਣੇ ਵਾਲੇ ਸੀ ਤੇ ਫੋਰਨ ਵਾਲਾ ਮੁੰਡਾ ਕਿਹਨੂੰ ਨੂੰ ਕੰਟੈਕਟ ਕਰਵਾ ਰਹੇ ਸੀ ਤੇ ਇਹ ਕਿੱਥੇ ਜਾ ਕੇ ਜਮ੍ਹਾਂ ਹੋ ਰਿਹਾ ਸੀ। ਉਹ ਵੀ ਇਨਵੈਸਟੀਗੇਸ਼ਨ is on, hopefully 2-3 ਦਿਨ 'ਚ ਹੋ ਜਾਏਗਾ ਉਹ ਵੀ।
सर, कुछ सामने आया कि जैसे जो हथियार सामने आ रहे हैं, उन्होंने कुछ करना हो, कुछ बोला?
ਉਹ ਇਨਵੈਸਟੀਗੇਸ਼ਨ ਔਨ ਜੀ, ਗੈਂਗਸਟਰ ਐਂਗਲ ਵੀ ਆ ਰਿਹਾ ਹੈ, ਪਰ ਆਪਾਂ ਫਿਲਹਾਲ ਉਹ ਡਿਸਕਲੋਜ਼ ਨਾ ਕਰੀਏ ਤੇ ਆਪਾਂ ਜੋ ਅਗਲੇ ਪ੍ਰੈਸ ਬਰੀਫਿੰਗ ਸ਼ਾਇਦ hopefully you will get better information.
Sir, total recovery ਕਿੰਨੀ ਹੋਈ ਹੈ?
ਹੁਣ ਤੱਕ ਜੀ ਰਿਕਵਰੀ ਹੋਇਆ 9 ਪਿਸਟਲਸ, 9 ਪਿਸਟਲਸ ਹੋਇਆ, 101 ਲਾਈਵ ਕਾਰਟ੍ਰਿਜਸ ਮਿਲਿਆ ਹੈ, 20 ਲਾਈਵ ਕਾਰਟ੍ਰਿਜਸ ਮਿਲਿਆ 9 mm ਦੀ, 11 ਮੈਗਜ਼ੀਨਸ, ਦੋ ਗੱਡੀਆਂ ਤੇ ਤਿੰਨ ਮੋਬਾਈਲ ਫੋਨਸ।
ਸਰ, ਹੋਰ ਵੀ ਇਹਨਾਂ ਦੇ ਸੰਪਰਕ 'ਚ ਹੈਗੇ ਆ ਕੋਈ ਜਿਨ੍ਹਾਂ ਦੀ?
ਹਾਂਜੀ, ਹੋਰ ਵੀ ਹੈ, ਉਹ ਵੀ ਇਨਵੈਸਟੀਗੇਸ਼ਨ is on, ਆਪਣਾ ਟੀਮ is also outside.